ਰੂਹ ਕੰਬਾਊ ਘਟਨਾ ਤੁਹਾਨੂੰ ਅੰਦਰ ਤੱਕ ਹਿਲਾ ਕੇ ਰੱਖ ਦੇਵੇਗੀ। ਤੁਹਾਨੂੰ ਪਤਾ ਹੀ ਹੈ, ਜਦੋਂ ਕਿਸਾਨਾਂ ਦਾ ਇਹ ਮੁੱਦਾ ਸ਼ੁਰੂ ਹੋਇਆ ਸੀ, ਉਸ ਦੇ ਨਾਲ ਹੀ ਬਹੁਤ ਵੱਡੇ ਵੱਡੇ ਕਲਾਕਾਰ ਨਾਲ ਖੜ੍ਹੇ ਸੀ, ਜਿਵੇਂ ਕਿ ਬੱਬੂ ਮਾਨ, ਸਿੱਧੂ ਮੂਸੇਵਾਲਾ ਅਤੇ ਹੋਰਨਾਂ ਵੀ ਕਲਾਕਾਰ। ਫਿਰ ਉਸ ਤੋਂ ਬਾਅਦ ਅਣਹੋਣੀਆਂ ਵਾਪਰਨ ਲੱਗ ਪਈਆਂ, ਵਿੱਚੋਂ ਕਿਸਾਨ ਵੀ ਕੁਝ ਮਰਨ ਲੱਗ ਪਏ ਅਤੇ ਕੁਝ ਕਿੱਦਾਂ ਗਾਇਬ ਹੋ ਗਏ, ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗਿਆ। ਹੌਲੀ ਹੌਲੀ ਨਾਲ ਹੀ ਹੋਇਆ ਕਿ ਕਿ ਸਿੱਧੂ ਮੂਸੇਵਾਲੇ ਨੂੰ ਕਿਸੇ ਨੇ ਮਰਵਾ ਦਿੱਤਾ। ਇਹ ਵੀ ਗੱਲ ਉੱਡੀ ਕਿ ਉਹਨਾਂ ਨੂੰ ਬਦਮਾਸ਼ਾਂ ਨੇ ਮਰਵਾਇਆ ਜਾਂ ਫਿਰ ਉਹ ਐਵੇਂ ਹੀ ਮਰ ਗਿਆ ਆਪਣੀ ਆਕੜ ਵਿੱਚ। ਅਸਲ ਗੱਲ ਹੈ ਕਿ ਇਹ ਕਿਸੇ ਨੂੰ ਨਹੀਂ ਪਤਾ। ਉਸ ਦੇ ਨਾਲ ਹੀ ਦੀਪ ਸਿੱਧੂ ਨੂੰ ਫਿਰ ਐਕਸੀਡੈਂਟ ਵਿੱਚ ਮਰ ਗਿਆ, ਉਹਨੂੰ ਵੀ ਕਹਿ ਦਿੱਤਾ ਕਿ ਇਹ ਵੀ ਕੋਈ ਬਸ ਕੋਈ ਖਾਧੀ ਪੀਤੀ ਜਾਂ ਕੁਝ ਹੋ ਗਿਆ ਇਹਦੇ ਨਾਲ, ਇਸ ਤਰ੍ਹਾਂ ਐਕਸੀਡੈਂਟ ਹੋ ਗਿਆ, ਉਹ ਵੀ ਮਰ ਗਿਆ। ਉਹਦਾ ਵੀ ਇੱਕ ਬਹਾਨਾ ਬਣ ਗਿਆ। ਪਹਿਲਾਂ ਸਿੱਧੂ ਮੂਸੇਵਾਲੇ ਦਾ ਬਹਾਨਾ ਬਣਿਆ, ਦੀਪ ਸਿੱਧੂ ਦਾ ਬਹਾਨਾ ਬਣਿਆ। ਜੋ ਵੀ ਮਸ਼ਹੂਰ ਹੋਣ ਦੀ ਕੋਸ਼ਿਸ਼ ਕਰਦਾ ਹੈ, ਉਸ ਨੂੰ ਪਹਿਲਾਂ ਹੀ ਮਰਵਾ ਦਿੱਤਾ ਜਾਂਦਾ ਹੈ ਕੋਈ ਨਾ ਕੋਈ ਸਕੀਮਾਂ ਘੜ ਕੇ। ਪਹਿਲਾਂ ਵੀ ਕੋਈ ਮਰੇ ਹੋਣ, ਉਹਨਾਂ ਦੇ ਨਾਂ ਤਾਂ ਨਹੀਂ ਲੈ ਸਕਦੇ, ਤੁਹਾਨੂੰ ਪਤਾ ਇੱਕ ਕਹਿ ਸਕਦੇ ਹਾਂ ਕਿ ਬਿੰਦਰਖੀਆ ਜੀ, ਉਹ ਵੀ ਇੱਕ ਵੱਡਾ ਕਲਾਕਾਰ ਸੀ। ਹੁਣ ਨਾਲ ਹੀ ਜਿਵੇਂ ਹੀ ਮਸ਼ਹੂਰ ਹੁੰਦੇ ਨੇ, ਚਾਹੇ ਉਹ ਚੰਗੇ ਜੇ ਚੰਗੇ ਹੋਣ, ਚਾਹੇ ਉਹ ਮਾੜੇ ਹੋਣ, ਇਹ ਤਾਂ ਰੱਬ ਹੀ ਜਾਣਦਾ, ਪਰ ਆਪਣੇ ਮੂਹਰੇ ਤਾਂ ਬਹੁਤ ਹੀ ਚੰਗੇ ਇਨਸਾਨ ਸੀ ਉਹ। ਹੁਣ ਜਿਵੇਂ ਕਿ ਰਾਜਵੀਰ ਜਸਵੰਦਾ, ਦੇਖੋ ਕਿੰਨਾ ਘੈਂਟ ਬੰਦਾ ਸੀ, ਦਿਲਦਾਰ ਬੰਦਾ ਸੀ, ਲੋਕਾਂ ਨਾਲ ਘੁਲ ਮਿਲ ਕੇ ਬਹਿੰਦਾ ਸੀ, ਰਹਿੰਦਾ ਸੀ, ਘੁੰਮਣ ਫਿਰਨ ਦਾ ਸ਼ੌਂਕ ਸੀ, ਬਹੁਤ ਵੱਡੇ ਵੱਡੇ ਸ਼ੌਂਕ ਸੀ, ਲੋਕਾਂ ਦੀ ਹੈਲਪ ਕਰਨ ਦੇ ਸ਼ੌਂਕ ਸੀ, ਬਹੁਤ ਵਧੀਆ ਬੰਦਾ ਸੀ। ਪਹਿਲਾਂ ਤੋਂ ਹੀ ਸ਼ੋਅ ਲਾਈਵ ਬੁਕਿੰਗ ਚੱਲ ਰਹੀ ਸੀ, ਪਹਿਲਾਂ ਤੋਂ ਹੀ ਫਿਲਮ ਵੀ ਬਣਾ ਦਿੱਤੀ ਸੀ, ਰਿਲੀਜ਼ ਹੋਣ ਵਾਲੀ ਸੀ। ਅਚ ਅਚਾਨਕ ਹੀ ਫਿਰ ਇੱਕ ਖਬਰ ਆਈ ਕਿ ਉਸ ਨਾਲ ਅਣਹੋਣੀ ਵਾਪਰ ਗਈ, ਉਸ ਦਾ ਐਕਸੀਡੈਂਟ ਹੋ ਗਿਆ। ਫਿਰ ਉਸ ਨੂੰ ਹੋਸਪਿਟਲ ਵਿੱਚ ਆਪਣਾ ਦਾਖਲ ਕਰਵਾ ਦਿੱਤਾ। ਉਸ ਤੋਂ ਬਾਅਦ ਫਿਰ ਡਾਕਟਰ ਉਹਨੂੰ ਕੌਣ ਕਹਿਣ ਲੱਗੇ ਕਿ ਕ੍ਰਿਟੀਕਲ ਕ੍ਰਿਟੀਕਲ ਕ੍ਰਿਟੀਕਲ, ਬਸ ਇੱਦਾਂ ਹੀ ਸਾਰ ਦਿੱਤਾ ਉਹਨਾਂ ਨੇ ਕਿ ਕ੍ਰਿਟੀਕਲ। ਉਸ ਤੋਂ ਬਾਅਦ ਬਿੱਲ ਵੀ ਉਹਦਾ ਤੀਹ ਲੱਖ ਰੁਪਇਆ ਬਣਿਆ, ਉਹ ਵੀ ਤੁਹਾਨੂੰ ਪਤਾ ਹੀ ਹੋਏਗਾ। ਅਸਲ ਵਿੱਚ ਕੀ ਉਹ ਪਹਿਲੇ ਦਿਨ ਹੀ ਜਿਉਂਦਾ ਸੀ ਜੋ ਦਸ ਦਿਨ ਰੱਖਿਆ ਹੈ ਸੀ ਜਾਂ ਨਹੀਂ ਹੈ ਸੀ, ਜਾਂ ਸ਼ਾਇਦ ਉਹ ਬਚ ਵੀ ਜਾਂਦਾ? ਤਾਂ ਫਿਰ ਇਹ ਰਲੀ ਮਿਲੀ ਭੁਗਤ ਹੈ ਕਿ ਇਹਨਾਂ ਲੋਕਾਂ ਦੀ ਹੈ? ਕੌਣ ਆਪਸ 'ਚ ਰਲ ਕੇ ਅਜਿਹੇ ਕੰਮ ਕਰ ਰਹੇ ਨੇ ਜਾਂ ਟੀ ਆਰ ਪੀ ਲੈ ਰਹੇ ਨੇ, ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ। ਬਸ ਲੋਕ ਆਉਂਦੇ ਨੇ, ਉਹਨਾਂ ਦੇ ਦਿਲ 'ਚ ਠੇਸ ਪਹੁੰਚਦੀ ਹੈ, ਉਹ ਵੀਡੀਓ ਦੇਖ ਕੇ ਚੁੱਪ ਕਰ ਜਾਂਦੇ ਨੇ। ਅਚਾਨਕ ਇੱਦਾਂ ਹੀ ਹੁੰਦਾ ਜਾ ਰਿਹਾ ਹੈ। ਆਪਾਂ ਵੀ ਅੱਗੇ ਅੱਗੇ ਚੰਗੇ ਬੰਦਿਆਂ ਨੂੰ ਖੋਂਦੇ ਹੀ ਜਾਣਾ ਮੇਰਾ ਖਿਆਲ, ਜੇ ਆਪਾਂ ਇਹਨਾਂ ਚੀਜ਼ਾਂ 'ਤੇ ਗੌਰ ਨਾ ਕੀਤੀ। ਸਾਨੂੰ ਆਪਣੇ ਵਿਰਸੇ ਅਤੇ ਆਪਣੇ ਆਪ ਨੂੰ, ਆਪਣੇ ਜਵਾਕਾਂ ਨੂੰ, ਆਪਣੇ ਦੇਸ਼ ਨੂੰ, ਆਪਣੇ ਪਿੰਡ ਨੂੰ, ਆਪਣੇ ਘਰ ਨੂੰ, ਆਪਣੇ ਯਾਰ ਮਿੱਤਰਾਂ ਨੂੰ ਸੰਭਾਲਣ ਦੀ ਆਪਣੇ ਆਪ ਹੀ ਲੋੜ ਹੈ। ਕੁਝ ਲੋਕ ਹੈ ਨੇ ਜੋ ਚਾਹੁੰਦੇ ਨੇ ਕਿ ਇਹ ਮਸ਼ਹੂਰ ਨਾ ਹੋ ਜਾਣ, ਨਾ ਅੱਗੇ ਪਹੁੰਚ ਜਾਣ, ਨਾ ਲੋਕਾਂ ਦੇ ਦਿਲਾਂ ਵਿੱਚ ਰਾਜ ਕਰ ਲੈਣ ਅਤੇ ਨਾ ਅੱਗੇ ਪਾਰਟੀਆਂ 'ਚ ਖੜ੍ਹੇ ਹੋ ਜਾਣ, ਕਿਉਂਕਿ ਖੜ੍ਹੇ ਹੋ ਗਏ ਤਾਂ ਫਿਰ ਜਿੱਤ ਜਾਣਗੇ, ਜਿੱਤ ਜਾਣਗੇ ਤਾਂ ਫਿਰ ਚੰਗੇ ਵਧੀਆ ਕੰਮ ਕਰਨਗੇ, ਵਧੀਆ ਕੰਮ ਕਰਨਗੇ ਤਾਂ ਇਹ ਦੇਸ਼, ਪਿੰਡ, ਦੇਸ਼, ਸਾਰੇ ਘਰ ਪਰਿਵਾਰ ਖੁਸ਼ਹਾਲ ਰਹੂਗਾ, ਸਾਰਾ ਠੀਕ ਰਹੂਗਾ ਨਾ, ਵਿਰਸੇ ਨਾਲ ਜੁੜੇ ਰਹਿਣਗੇ, ਸੁੱਖ ਸ਼ਾਂਤੀ ਆਰਾਮ, ਗੁਰੂਆਂ ਨਾਲ ਜੁੜੇ ਰਹਿਣਾ, ਆਨੰਦ 'ਚ ਰਹਿਣਾ, ਧਾਰਮਿਕ ਰਹਿਣਾ, ਬਹੁਤ ਵਧੀਆ ਗੱਲਾਂ ਨੇ, ਬਹੁਤ ਜ਼ਿੰਦਗੀ ਵਧੀਆ ਚੱਲੂਗੀ। ਪਰ ਇਹ ਤਾਂ ਘੋਰਲੇ ਮੋਰਲੇ ਵਿੱਚੇ ਚਲੀ ਜਾਂਦੇ ਨੇ ਅਤੇ ਆਪਾਂ ਨੂੰ ਉਲਝਾਇਆ ਜਾ ਰਿਹਾ ਹੈ। ਮਿੱਤਰ ਪਿਆਰਿਓ, ਇਸ ਵੀ ਉਲਝਣ ਵਿੱਚੋਂ ਨਿਕਲਣ ਦੀ ਲੋੜ ਹੈ, ਇਸ ਵਿੱਚੋਂ ਨਿਕਲ ਕੇ ਕੁਝ ਸੋਚਣ ਅਤੇ ਵਿਚਾਰਨ ਦੀ ਲੋੜ ਹੈ। ਚੁੱਪ ਚਪੀਤੇ ਸਾਰੇ ਦੁਸ਼ਮਣ ਕੰਮ ਕਰੀ ਜਾਂਦੇ ਨੇ ਅਤੇ ਆਪਾਂ ਚੁੱਪਚਾਪ ਬੈਠੇ ਦਿਲ 'ਚ ਸੋਗ ਲਈ ਜਾਂਦੇ ਹਾਂ, ਅਤੇ ਉਸ ਤੋਂ ਬਾਅਦ ਕੁਝ ਬੋਲਦੇ ਨਹੀਂ, ਬਸ ਆਪਾਂ ਨਿਊਜ਼ਾਂ ਨਾਜਾਂ ਜੀ ਦੇਖ ਕੇ ਰਹਿ ਜਾਂਦੇ ਹਾਂ। ਅਤੇ ਉਸ ਤੋਂ ਬਾਅਦ ਚਲੋ ਚੰਗਾ ਭਲਾ ਬੰਦਾ ਸੀ, ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ। ਕੋਈ ਕਿਸੇ ਨੂੰ ਇਨਸਾਫ ਨਹੀਂ ਦੇ ਸਕਦਾ। ਅਗਰ ਦੇ ਸਕਦੇ ਤਾਂ ਉਹਨਾਂ ਨੂੰ ਵੀ ਇਨਸਾਫ ਮਿਲ ਜਾਂਦਾ ਜੋ ਮਰ ਚੁੱਕੇ ਨੇ, ਜਾਂ ਫਿਰ ਤੁਹਾਨੂੰ ਪਤਾ ਹੀ ਹੈ, ਅਸੀਂ ਵੀਡੀਓ 'ਚ ਦੱਸਿਆ ਹੈ ਕਿ ਕਿਹੜੇ ਕਿਹੜੇ ਕੀ ਕੀ ਹਾਲਾਤ ਹੋਏ ਉਹਨਾਂ ਨਾਲ। ਦੁਬਾਰਾ ਤਾਂ ਨਹੀਂ ਰਿਪੀਟ ਕਰ ਸਕਦੇ ਦੋਸਤੋ ਆਪਾਂ। ਤਾਂ ਐਵੇਂ ਹੀ ਰਾਜਵੀਰ ਜਸਵੰਦਾ ਨਾਲ ਵੀ ਹੋਇਆ, ਅੱਗੇ ਵੀ ਹੋਣਾ ਹੀ ਹੈ। ਇਹ ਤੁਹਾਡੇ 'ਤੇ ਡਿਪੈਂਡ ਹੈ। ਚੁੱਪ ਰਿਹਾ ਕਰੋ, ਆਪਣੇ ਕੰਮ ਨੂੰ ਅੰਜਾਮ ਦਿਆ ਕਰੋ ਤਾਂ ਕਿ ਉਹ ਕੰਮ ਵੀ ਹੋ ਜਾਏ ਚੁੱਪ ਚਪੀਤੇ। ਰੌਲਾ ਪਾਉਂਦੇ ਹਾਂ ਅਤੇ ਸਾਰਾ ਕੁਝ ਫੈਲ ਜਾਂਦਾ। ਉਸ ਤੋਂ ਬਾਅਦ ਫਿਰ ਇਹ ਤੁਹਾਨੂੰ ਪਤਾ ਹੀ ਹੈ ਕੀ ਕੰਮ ਕਰਦੇ ਨੇ ਚੁੱਪ ਚਪੀਤੇ। ਉਸ ਤੋਂ ਬਾਅਦ ਇਹੋ ਜਿਹਾ ਕਲਾਕਾਰਾਂ ਨੂੰ, ਇਹੋ ਜਿਹੇ ਐਕਟਰਾਂ ਨੂੰ ਜਾਂ ਫਿਰ ਇਹੋ ਜਿਹੇ ਵਧੀਆ ਬੰਦੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਰਵਾ ਦਿੰਦੇ ਨੇ। ਕਿਉਂਕਿ ਜੇ ਰਾਜ ਚੱਲ ਗਿਆ ਇਹਨਾਂ ਦਾ ਚੰਗੇ ਭਲੇ ਬੰਦਿਆਂ ਦਾ, ਤਾਂ ਸਾਰਾ ਕੁਝ ਚੰਗਾ ਹੀ ਹੋ ਜੂ ਨਾ ਅੱਗੇ। ਇਹ ਚੱਲਣਾ ਦੇਣਾ ਹੀ ਨਹੀਂ ਚਾਹੁੰਦੇ ਲੋਕਾਂ ਨੂੰ ਆਪ 'ਚ ਹੀ, ਬਸ ਕਿਸੇ ਨਾ ਕਿਸੇ ਤਰੀਕੇ ਨਾਲ ਮਰਵਾ ਦਿੰਦੇ ਨੇ ਜਾਂ ਕਈ ਵਿਚਾਰੇ ਐਵੇਂ ਹੀ ਮਰ ਜਾਂਦੇ ਨੇ। ਤਾਂ ਕੋਈ ਮਤਲਬ ਸਿਸਟਮ ਬਣਦਾ ਹੀ ਨਹੀਂ, ਕੋਈ ਅੱਗੇ ਵਧੀਆ ਬੰਦਾ ਖੜ੍ਹਦਾ ਹੀ ਨਹੀਂ ਜਿਹਨੂੰ ਆਪਾਂ ਕਹਿ ਸਕੀਏ, ਵੋਟ ਪਾ ਸਕੀਏ ਅਤੇ ਵਧੀਆ ਬਣਾ ਸਕੀਏ। ਉਹ ਤੋਂ ਬਿਨਾਂ ਤਾਂ ਇਹ ਜ਼ਿੰਦਗੀ ਕੋਈ ਕੰਮ ਦੀ ਨਹੀਂ ਹੈ ਦੋਸਤੋ। ਵਿਚਾਰੋ, ਆਪਣੇ ਆਪ ਨੂੰ ਸੰਭਾਲੋ, ਆਪਣੇ ਪਰਿਵਾਰ ਨੂੰ ਸੰਭਾਲੋ, ਆਪਣੇ ਪਿੰਡ ਨੂੰ ਸੰਭਾਲੋ, ਫਿਰ ਉਸ ਤੋਂ ਬਾਅਦ ਆਪਣੇ ਰਾਜ ਨੂੰ ਸੰਭਾਲੋ, ਫਿਰ ਆਪਣੇ ਦੇਸ਼ ਨੂੰ ਸੰਭਾਲੋ। ਐਵੇਂ ਨਾ ਗੱਲਾਂ 'ਚ ਉਲਝੋ, ਨਾ ਹੀ ਇਹ ਮੰਤਰੀਆਂ ਮੰਤਰੀਆਂ ਦੇ ਚੱਕਰਾਂ 'ਚ ਫਸੋ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਵੋਟ ਕਿਹਨੂੰ ਪਾਉਣੀ ਹੈ। ਤਾਂ ਕਿਰਪਾ ਕਰਕੇ ਤੁਹਾਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਅਸੀਂ, ਤਾਂ ਤੁਸੀਂ ਸਮਝੋ, ਚੁੱਪ ਚਪੀਤੇ ਆਪਣੇ ਕੰਮਾਂ ਨੂੰ ਅੰਜਾਮ ਦਿਓ। ਆਪਾਂ ਉਲਝੇ ਫਿਰ ਰਹੇ ਹਾਂ ਸੋਸ਼ਲ ਮੀਡੀਆ 'ਚ, ਕੁਝ ਬੱਚੇ ਆਪਣੇ ਉਲਝੇ ਫਿਰ ਰਹੇ ਆ ਨਸ਼ਿਆਂ 'ਚ, ਸਭ ਕੋਈ ਨਾ ਕੋਈ ਕੰਮ 'ਚ ਉਲਝਾਉਣ 'ਚ ਇਹਨਾਂ ਨੇ ਪਾ ਤੇ, ਕਿਸੇ ਨੂੰ ਵਿਹਲਾ ਨਹੀਂ ਛੱਡਿਆ। ਸੋਚਣ ਜੋਗਾ ਕੋਈ ਹੈ ਹੀ ਨਹੀਂ, ਸੋਚਣ ਜੋਗਾ ਹੈ ਨਹੀਂ ਕੋਈ ਤਾਂ ਚੰਗਾ ਕਰੂਗਾ ਕਿਵੇਂ? ਬਸ ਆਪਣੇ ਆਪਣੇ ਕੰਮ ਉੱਪਰੋਂ ਉੱਪਰ ਹੀ ਚਲਾਈ ਜਾ ਰਹੇ ਨੇ। ਇਹ ਕੀ ਚਲਾ ਰਹੇ ਨੇ ਇਹ ਤਾਂ ਤੁਹਾਨੂੰ ਵੀ ਅੱਖਾਂ ਮੂਹਰੇ ਦਿਖਦਾ, ਤਾਂ ਹੀ ਤਾਂ ਵਾਰ-ਵਾਰ ਧਰਨੇ ਲਾਉਣੇ ਪੈਂਦੇ ਨੇ। ਤਾਂ ਹੱਥ ਜੋੜ ਕੇ ਬੇਨਤੀ ਹੈ ਦੋਸਤੋ, ਕੁਝ ਸਮਝੋ, ਸੋਚੋ, ਵਿਚਾਰੋ ਅਤੇ ਆਪਣੇ ਕੰਮਾਂ ਨੂੰ ਮੂਰਤ ਰੂਪ ਦਿਓ। ਗੱਲਾਂ ਵਿੱਚ ਨਾ ਰਹੋ, ਗੱਲਾਂ ਵਿੱਚ ਨਾ ਰਹੋ। ਗੱਲਾਂ ਵਿੱਚ ਰਹਿ ਗਏ ਤਾਂ ਫਿਰ ਗੱਲਾਂ ਹੀ ਚੱਲਦੀਆਂ ਰਹਿਣੀਆਂ, ਕੋਈ ਕੰਮ ਸਿਰੇ ਨਹੀਂ ਚੜ੍ਹਨਾ, ਕਿਉਂਕਿ ਉਹ ਗੱਲਾਂ 'ਚ ਆਪਾਂ ਨੂੰ ਉਲਝਾ ਕੇ ਆਪ ਤਾਂ ਕੰਮ ਕਰੀ ਜਾਂਦੇ ਨੇ ਪਿੱਠ ਪਿੱਛੇ। ਸਾਰੇ ਕੰਮ ਕਰ ਲਏ, ਆਪਣਾ ਵਿਸਤਾਰ ਕਰ ਲਿਆ ਸਾਰੀ ਚੀਜ਼ਾਂ ਦਾ। ਹੁਣ ਉਹਨਾਂ ਪਾਰਟੀਆਂ ਦਾ ਨਾਮ ਤਾਂ ਨਹੀਂ ਆਪਾਂ ਲੈ ਸਕਦੇ, ਤੁਹਾਨੂੰ ਚੰਗੀ ਤਰ੍ਹਾਂ ਹੀ ਪਤਾ ਹੈ ਵੀ ਕਿਹੜੀ ਕਿਹੜੀ ਪਾਰਟੀ ਨੇ ਕਿੱਦਾਂ ਵਿਸਤਾਰ ਕਰਿਆ, ਰੋਡ ਬਣਾ ਲਈ, ਕੁਝ ਬਣਾ ਲਏ। ਨਾਂ ਨਹੀਂ ਲੈ ਸਕਦੇ ਦੋਸਤੋ, ਕਿਉਂਕਿ ਇਹ ਸਾਡੇ 'ਤੇ ਇਫੈਕਟ ਪੈਂਦਾ, ਸਾਡੇ ਚੈਨਲ 'ਤੇ, ਫਿਰ ਤੁਹਾਡੇ ਤੱਕ ਗੱਲਾਂ ਪਹੁੰਚਣਗੀਆਂ ਕਿਵੇਂ? ਸੋਚੋ, ਸਮਝੋ, ਵਿਚਾਰੋ, ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੋ, ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਸਮਝੋ, ਆਪਣੇ ਯਾਰ ਦੋਸਤਾਂ ਦੀ, ਸਭ ਨੂੰ ਬਚਾਉਣ ਦੀ, ਇਸ ਅਲਝੇਵੇਂ 'ਚ ਨਿਕਾਲਣ ਦੀ ਵੀ ਜ਼ਿੰਮੇਵਾਰੀ ਸਮਝੋ ਅਤੇ ਇਕੱਠੇ ਹੋਵੋ, ਸੋਚੋ, ਵਿਚਾਰੋ, ਆਪਣੇ ਕੰਮ ਆਪ ਕਰੋ, ਗੱਲਾਂ ਵਿੱਚ ਨਾ ਉਲਝੋ, ਸਾਰੇ ਕੰਮਾਂ ਨੂੰ ਮੂਰਤ ਰੂਪ ਦੇਵੋ। ਅਤੇ ਆਪਾਂ ਤਾਂ ਖਾਲੀ ਕੀਤੇ ਜਾ ਰਿਹਾ ਇੱਥੇ, ਕਿਸੇ ਨੂੰ ਕੈਨੇਡਾ, ਅਮਰੀਕਾ ਭੇਜਿਆ ਜਾ ਰਿਹਾ ਹੈ ਜਾਂ ਚੰਗੇ ਬੰਦੇ ਆ ਜਿੱਥੇ ਰਹਿ ਵੀ ਰਹੇ ਆ, ਤਰੱਕੀਆਂ ਕਰ ਰਹੇ ਆ, ਉਹਨਾਂ ਦਾ ਹਾਲ ਤਾਂ ਤੁਹਾਨੂੰ ਪਤਾ ਹੀ ਹੈ ਕੀ ਹੋ ਰਿਹਾ। ਤਾਂ ਆਪਣੇ ਆਪ ਨੂੰ, ਆਪਣੇ ਵਿਰਸੇ ਨੂੰ, ਆਪਣੇ ਸਾਰੇ ਸਿਸਟਮ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਆਪਣੀ ਹੀ ਹੈ, ਕਿਸੇ ਹੋਰ ਦੀ ਨਹੀਂ। ਆਪਾਂ ਵੋਟਿੰਗ ਪਾ ਕੇ ਕਿਸੇ ਹੋਰ ਦੇ ਹੱਥ 'ਚ ਦੇ ਦਿੰਦੇ ਹਾਂ, ਇਹੀ ਗਲਤੀਆਂ ਨੇ ਆਪਣੀਆਂ। ਤਾਂ ਚੰਗਾ ਸੁਣੋ, ਚੰਗਾ ਬੋਲੋ ਅਤੇ ਚੰਗਾ ਹੀ ਅੱਗੇ ਜੱਜ ਕਰਕੇ ਤੁਸੀਂ ਵੋਟ ਪਾਉਣੀ ਹੈ, ਤਾਂ ਕਿ ਅੱਗੇ ਵੀ ਵਧੀਆ ਸਿਸਟਮ ਚੱਲੇ, ਸਿਸਟੋਮੈਟੀਕਲ, ਅਤੇ ਸਾਰੇ ਇਨਸਾਨ ਵਧੀਆ ਰਹਿਣ, ਸੁੱਖ ਸ਼ਾਂਤੀ। ਇਹੀ ਤਾਂ ਗੁਰੂਆਂ ਦਾ ਆਦੇਸ਼ ਸੀ, ਪਰ ਆਪਾਂ ਉਲਝ ਗਏ। ਆਪਣੇ ਵਿਰਸੇ ਵਿੱਚ ਕੋਈ ਹੋਰ ਵਿਰਸਾ ਵਾੜਨ ਦੀ ਕੋਸ਼ਿਸ਼ ਨਾ ਕਰੋ, ਨਹੀਂ ਤਾਂ ਫਿਰ ਹੋਰ ਉਲਝਾਂਗੇ। ਆਪਣੇ ਵਿਰਸੇ ਨੂੰ ਸੰਭਾਲੋ, ਆਪਣੇ ਆਪ ਨੂੰ ਸੰਭਾਲੋ, ਇਹੀ ਹੀ ਵਧੀਆ ਹੈ। ਆਸ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਤਾਂ ਇਸੇ ਨਾਲ ਇਜਾਜ਼ਤ ਚਾਹੁੰਦੇ ਹਾਂ। ਅੱਗੇ ਵੀ ਵੀਡੀਓ ਲੈ ਕੇ ਆਵਾਂਗੇ ਜਿਸ ਤਰ੍ਹਾਂ ਦੇ ਤੁਸੀਂ ਕਮੈਂਟ ਕਰੋਗੇ। ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਵੀਡੀਓ ਵਧੀਆ ਲੱਗੇ। ਅਸੀਂ ਬਸ ਇਹੀ ਚਾਹੁੰਦੇ ਹਾਂ ਤੁਹਾਨੂੰ ਚੰਗੀਆਂ ਵਧੀਆ ਗੱਲਾਂ ਦੱਸੀਏ ਕਿ ਜੋ ਤੁਸੀਂ ਸੋਚ ਨਹੀਂ ਪਾ ਰਹੇ ਉਹ ਤੁਹਾਨੂੰ ਦਿਖ ਵੀ ਨਹੀਂ ਰਿਹਾ। ਦਿਖ ਕਿਉਂ ਨਹੀਂ ਰਿਹਾ? ਕਿ ਉਲਝੇ ਹੋਏ ਹੋ। ਤਾਂ ਹੱਥ ਜੋੜ ਕੇ ਬੇਨਤੀ ਇਹੀ ਹੈ, ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ, ਬਸ ਤੁਸੀਂ ਵਿਚਾਰਨੀਆਂ, ਸੋਚਣੀਆਂ, ਸੰਭਾਲਣਾ ਤਾਂ ਆਪਣੇ ਆਪ ਹੀ ਸਾਰਾ ਕੁਝ ਕਰਨਾ। ਕਰੋਗੇ ਤਾਂ ਚੰਗੇ ਰਹੋਗੇ, ਨਹੀਂ ਤਾਂ ਫਿਰ ਐਵੇਂ ਉਲਝਦੇ ਚੱਲੀ ਜਾਵਾਂਗੇ ਜਿਵੇਂ ਚੱਲ ਰਹੇ ਹਾਂ ਕਿੰਨੇ ਸਾਲਾਂ ਤੋਂ। ਆਜ਼ਾਦੀ ਤੋਂ ਬਾਅਦ ਵੀ ਕਹਿ ਰਹੇ ਨੇ ਆਜ਼ਾਦੀ ਮਿਲ ਗਈ, ਪਰ ਇਹ ਤਾਂ ਤੁਸੀਂ ਸਮਝਦਾਰ ਹੋ ਆਜ਼ਾਦੀ ਮਿਲੀ ਹੈ ਨਹੀਂ ਮਿਲੀ, ਕਿਤੇ ਹੋਰ ਉਲਝਾ ਤਾ। ਤਾਂ ਧੰਨਵਾਦ ਦੋਸਤੋ, ਅਗਲੀ ਵੀਡੀਓ ਫਿਰ ਲੈ ਕੇ ਆਵਾਂਗੇ। ਵਧੀਆ ਵਧੀਆ ਕਮੈਂਟ ਕਰਿਓ, ਸਾਨੂੰ ਦੱਸਿਓ ਕਿਸ ਟੌਪਿਕ 'ਤੇ ਵੀਡੀਓ ਬਣਾਉਣੀ ਆ, ਉਸ ਤਰ੍ਹਾਂ ਦੀ ਅਸੀਂ ਫੁੱਲ ਨੌਲੇਜ ਨਾਲ ਉਹ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਠੀਕ ਹੈ ਦੋਸਤੋ, ਤਾਂ ਕਿ ਤੁਸੀਂ ਸਮਝਾ ਸਕੋ ਉਸ ਵੀਡੀਓ ਰਾਹੀਂ, ਯਾਰ ਮਿੱਤਰਾਂ ਨੂੰ ਸ਼ੇਅਰ ਕਰ ਸਕੋ। ਇਹ 'ਚ ਤੁਹਾਡਾ ਵੀ ਫਾਇਦਾ ਹੈ, ਬਾਕੀ ਸਭ ਦਾ ਫਾਇਦਾ ਹੁੰਦਾ ਦੋਸਤੋ, ਕਿਉਂਕਿ ਫਾਇਦੇਮੰਦ ਇਨਸਾਨ, ਸਹੀ ਇਨਸਾਨ ਉਹੀ ਹੁੰਦਾ ਜੋ ਸਭ ਦਾ ਫਾਇਦਾ ਸੋਚੇ। ਉਹ ਇਨਸਾਨ ਸਹੀ ਨਹੀਂ ਹੁੰਦਾ ਜੋ ਇਕੱਲਾ ਆਪ ਦਾ ਫਾਇਦਾ ਸੋਚੇ। ਤਾਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਤਾਂ ਜ਼ਰੂਰ ਗੌਰ ਕਰਿਓ ਇਹਨਾਂ ਗੱਲਾਂ 'ਤੇ, ਤੇ ਕਮੈਂਟ ਕਰਿਓ, ਅਤੇ ਅਸੀਂ ਉਸੇ ਤਰ੍ਹਾਂ ਦੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਧੰਨਵਾਦ, ਰੱਬ ਰਾਖਾ।